ਨਾ ਇਹਨਾਂ ਦਾ ਕਰੋ ਕਿਤੇ, ਹੈਂ। ਕੱਪੜਾ ਵੇਖ ਥੋੜ੍ਹਾ ਕਿਤੇ, ਬਾਹਾਂ ਦੁਖਾ ਕੇ ਰੱਖ ਤੀਆਂ ਮੇਰੀਆਂ ਜਨਾਨੀ ਨੇ। ਹਾਏ, ਲੈ, ਮੁੱਕ ਗਿਆ ਈ ਭੈਣਾ। ਆਹ ਬੈਂਚ ਤੇ ਹੀ ਬਹਿ ਜਾਨੀ ਘੜੀ। ਹਾਏ ਹਾਏ, ਕਿਤੇ ਆਰਾਮ ਕਰ ਲਾਂ ਘੜੀ ਨੀ ਭੈਣਾ। ਤਾਰੋ ਨੀ, ਤੇਰੀ ਜ਼ਿੰਦਗੀ ਦਾ ਤੇ ਨਾ ਸੌਖਾ ਹੀ। ਹਾਏ, ਵਾਹਿਗੁਰੂ, ਵਾਹਿਗੁਰੂ।
ਨੀ ਬੀਬੀ, ਇੱਥੇ ਆ ਕੇ ਬਹਿ ਗਈ ਆ? ਆ ਕੱਪੜੇ ਸੁੱਕਣੇ ਪਾ ਤੇ ਸਾਰੇ?
ਹਾਏ ਹਾਏ, ਨੀ ਤੈਨੂੰ ਦੀਂਹਦਾ ਨੀ ਗਾ? ਨਜ਼ਰ ਘੁਮਾ ਸਾਰੇ ਬੰਨੇ। ਆ ਸਾਰੇ ਕੱਪੜੇ ਸੁੱਕਣੇ ਮੈਂ ਹੀ ਪਾਏ ਕਿ ਤੇਰੀ ਮਾਂ ਆ ਕੇ ਪਾ ਗਈ ਆ? ਪਾਏ ਨੀ ਕੱਪੜੇ ਸੁੱਕਣੇ ਆ। ਹੈਂ, ਕੋਈ ਆਰਾਮ ਵੀ ਕਰ ਲੈਣ ਦਿਆ ਕਰ ਕਿ ਮੈਨੂੰ।
ਆਰਾਮ ਹੀ ਕਰਦੀ ਆ ਸਾਰਾ ਦਿਨ। ਚੱਲ ਖੜ੍ਹੀ ਹੋ, ਮੈਂ ਰੋਟੀਆਂ ਬਣਾਉਣੀਆਂ ਵਾ।
ਚੱਲ ਬਣਾ ਲਾ ਰੋਟੀਆਂ, ਮੈਂ ਤੈਨੂੰ ਕੀ ਆਖਿਆ? ਮੈਂ ਤਵੇ ਤੇ ਬੈਠੀ ਆ ਵੀ ਤੂੰ ਇੱਥੇ ਬਣਾਉਣੀਆਂ ਰੋਟੀਆਂ? ਉਹ ਗੱਲ ਕਰਦੀ ਹੁੰਦੀ ਆ। ਜਾ ਬਣਾ ਜਾ ਕੇ ਰੋਟੀਆਂ।
ਹਾਏ ਹਾਏ, ਇੰਨੇ ਕੰਮ ਪਏ ਆ, ਆ ਸਾਗ ਚੀਰਨਾ, ਧੋਣਾ, ਕੱਟਣਾ। ਨਾਲੇ ਮੇਰੇ ਨਾਲ ਚੱਲ, ਮੁੰਡੇ ਨੂੰ ਫੜੇਂਗੀ ਤੇ ਮੈਂ ਰੋਟੀਆਂ ਪਕਾਉਂਗੀ। ਨਾਲੇ ਭਾਂਡੇ ਵੀ ਮਾਂਜਣ ਵਾਲੇ ਪਏ ਆ, ਮਾਂਜ ਜਾ ਕੇ।
ਨੀ ਆ ਜਾਨੀ ਆ, ਨੀ ਆ ਜਾਨੀ ਆ, ਕਿੱਡੀ ਇਹਨਾਂ ਨੂੰ ਫਰੀ ਦੀ ਕੰਮ ਵਾਲੀ ਲੱਭੀ ਆ, ਹੈਂ। ਤੇਰੀ ਤੇ ਨਾ ਕੋਈ ਜੂਨ ਰਹਿ ਗਈ ਨਾ ਤਾਰੋ। ਆਹ, ਕੀ ਕਰੀਏ ਭਾਊ, ਕਰਨੀਆਂ ਹੀ ਪੈਣੀਆਂ, ਭੋਗਣੀਆਂ ਹੀ ਪੈਣੀਆਂ ਕਰਮਾਂ ਦੀਆਂ। ਜਾ ਨੀ ਜਾ, ਆਉਣੀ ਆ ਵੀ। ਆਹ, ਆ ਜਾਂਦੀ ਜਾਨ ਖਾਣ।
ਵਿਹਲੀ ਬਹਿ ਕੇ ਖਾਣ ਗਿੱਝੀ ਆ।
ਵੀ ਮੈਂ ਹੀ ਜਾਵਾਂ, ਹੈਂ, ਸਾਗ ਵੀ ਮੈਂ ਹੀ ਧਰਾਂ। ਬੁੱਢੜੀ ਦੀ ਤੇ ਜੂਨ ਖਰਾਬ ਕੀਤੀ ਵਗ ਨੇ। ਆਏ।
ਹਾਂ। ਉਰੇ ਆ, ਗੱਲ ਸੁਣ, ਗੱਲ ਸੁਣ।
ਹੌਲੀ ਬੋਲ, ਸੁਣ ਲਿਆ ਨਾ ਤੇ ਉਹਨੇ ਦੁਆਲੇ ਹੋ ਜਾਣਾ ਮੇਰੇ।
ਨੀ ਮੇਰੇ ਕੰਨਾਂ ਵਾਲੀ ਮਸ਼ੀਨ ਘਰੇ ਰਹਿ ਗਈ ਆ। ਉੱਚੀ ਬੋਲ, ਹੈ ਨੀ ਸੁਣਦਾ। ਇੱਧਰ ਆ, ਇੱਧਰ ਬਾਹਰ ਆ ਕੇ ਗੱਲ ਕਰ।
ਨੀ ਤੇਰੀ ਕੰਨਾਂ ਵਾਲੀ ਮਸ਼ੀਨ ਦੇ ਨਾਲ ਨਾਲ ਤੇਰਾ ਵੋਲੀਅਮ ਵਾਲਾ ਸੁੱਚ ਵੀ ਘਰੇ ਰਹਿ ਗਿਆ ਵਾ। ਹੈਂ, ਕਿੱਦਾਂ ਬੋਲਣ ਡਈ ਉੱਚੀ ਉੱਚੀ। ਹੌਲੀ ਬੋਲ, ਹੌਲੀ ਬੋਲ। ਉਹਨੂੰ ਪਤਾ ਲੱਗ ਜਾਣਾ।
ਘਰੇ ਹੀ ਆ ਉਹ।
ਨੀ ਹੌਲੀ ਬੋਲ, ਕੀ ਕਰਦੀ ਆ ਵੇ, ਹੌਲੀ ਬੋਲ।
ਹੈ ਮਾਰੀ ਜਾਂਦੀ, ਇੱਧਰ ਆ, ਬਹਿ ਕੇ ਗੱਲ ਕਰੀਏ ਜ਼ਰੂਰੀ। ਇੱਧਰ ਆ, ਇੱਥੇ ਬਹਿ ਤਖਤ ਪੋਸ ਤੇ।
ਓਏ ਹੋਏ, ਨੀ ਮੈਂ ਕੰਮ ਕਰਨਾ ਈ, ਸਾਗ ਧਰਿਆ ਈ।
ਹੋ ਜਾਣਗੇ ਕੰਮ। ਕੰਮ।
ਹੌਲੀ ਨਹੀਂ ਬੋਲ ਸਕਦੀ?
ਹੋ ਜਾਣਗੇ ਕੰਮ।
ਆਹੋ।
ਗੱਲ ਕਰਨੀ ਸੀ ਤੇਰੇ ਨਾਲ।
ਕਿਹੜੀ ਗੱਲ ਕਰਨੀ ਆ?
ਨੀ ਉਹ ਵੱਢਣ ਵਾਲੀ ਹੋਈ, ਉਹ ਮੇਰਾ ਬੜਾ ਦੁਖੀ ਕੀਤਾ ਈ ਇਹਨੇ ਮੈਨੂੰ।
ਤੇਰੀ ਤੇ ਵਾਹਵਾ ਚੰਗੀ, ਤੇਰੀ ਤੇ ਕੋਈ ਕਹਿੰਦੀ ਨਹੀਂ ਗੀ, ਤੂੰ ਤੇ ਐਵੇਂ ਦੁਖੀ ਹੋਈ ਰਹਿਨੀ ਆ। ਆ ਮੇਰੇ ਵਾਲੀ ਵੱਲ ਵੇਖ ਕਿਤੇ, ਜਾਨ ਦੁਖੀ ਕੀਤੀ ਆ।
ਹੈਂ?
ਬੜਾ ਤੰਗ ਕਰਦੀ ਆ।
ਕੀ?
ਬੜਾ ਤੰਗ ਕਰਦੀ ਆ।
ਅੱਛਾ, ਮੇਰੀ ਵਾਲੀ ਵੀ ਬੜਾ ਕਰਦੀ ਆ ਤੇ।
ਹਾਂ, ਬਹੁਤ ਦੁਖੀ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ ਕੀ ਕਰਾਂ। ਸਵੇਰ ਦਾ ਮੈਂ ਭਾਂਡੇ ਮਾਂਜੇ, ਕੱਪੜੇ ਸੁੱਕਣੇ ਪਾਏ, ਸਾਰੇ ਕੰਮ ਆਪ ਕਰਦੀ ਆ ਮੈਂ।
ਹਾਂ, ਆਪੇ ਹੀ ਕਰਨੇ ਪੈਂਦੇ ਆ।
ਹੌਲੀ ਬੋਲ।
ਆਪੇ ਕਰਨੇ ਪੈਂਦੇ ਆ।
ਤੈਨੂੰ ਦੁੱਖ ਦੱਸਦੀ ਨੇ ਤੇ ਮੈਂ ਹੋਰ ਦੁਖੀ ਹੋ ਜਾਣਾ ਵਾ।
ਆਹੋ, ਤੇ ਸੁਖੀ ਹੋਣਾ, ਗੱਲ ਦੱਸਿਆ ਹੀ ਸੁਖੀ ਹੋਈਦਾ ਵਾ।
ਨੀ ਜਾ ਪਹਿਲਾਂ ਘਰ ਜਾ ਕੇ ਮਸ਼ੀਨ ਲੈ ਕੇ ਆ ਵੀ ਆਪਣੀ।
ਕੀ ਹੋਇਆ?
ਕੁਛ ਨੀ, ਮਸ਼ੀਨ ਲੈ ਕੇ ਆ, ਮਸ਼ੀਨ, ਆਪਣੀ ਮਸ਼ੀਨ।
ਹੁਣ ਮੈਂ ਫੇਰ ਲੱਤਾਂ ਮਾਰਦੀ ਜਾਵਾਂ ਇੰਨੀ ਦੂਰ? ਮਸਾਂ ਮੈਂ ਆਈ ਆ ਤੇ।
ਹੋ ਗਈ ਹੂੰ।
ਹੈਂ? ਚੰਗਾ ਫਿਰ ਮੈਂ ਚੱਲਦੀ ਆ।
ਹੁਣ ਬਹਿ ਕੇ ਨਾ ਚੱਲਦੀ ਆ। ਨਹੀਂ, ਤੂੰ ਬਹਿ ਹੁਣ।
ਆ ਬੀਬੀ, ਤੈਨੂੰ ਹੋਰ ਕੋਈ ਕੰਮ ਨਹੀਂ ਆ? ਫੇਰ ਆ ਕੇ ਇੱਥੇ ਬਹਿ ਗਈ ਆ।
ਨੀ ਕਿਹਨੂੰ ਪੈ ਗਈ ਆ ਨੀ? ਕੁੱਤੀ ਆ ਜਾਂ ਕਿਤੇ ਨੂੰ ਪੈ ਗਈ ਆ?
ਬੀਬੀ, ਬਹਿ ਗਈ ਆ, ਬਹਿ ਗਈ ਆ।
ਤੇ ਬਹਿਣਾ ਹੀ ਆ, ਉਹਦੀ ਉਮਰ ਹੋਈ ਬਹਿਣ ਦੀ ਹੋਰ।
ਕੰਮ ਧੰਦਾ ਕੋਈ ਨਹੀਂ, ਆ ਕੇ ਇੱਥੇ ਗੱਲਾਂ ਮਾਰਨ ਡਈ ਆ।
ਸਾਰੇ ਤੇ ਕੰਮ ਪੁੱਤ ਕਰਕੇ ਆਈ, ਸਾਗ ਧਰ ਕੇ ਆਈ, ਹੁਣ ਲੱਕੜਾਂ ਲੈਣ ਆਈ ਹਾਂ ਮੈਂ। ਤੇ ਆ ਗਈ ਤੇ ਫਿਰ ਮੈਂ ਬਹਿ ਗਈ, ਆਉਣ ਲੱਗੀ ਆ ਵੀ।
ਕਰਕੇ ਆਈ ਸਾਰਾ ਕੰਮ ਤੇ ਉਹੀ ਗੱਲਾਂ ਤੁਹਾਡੀਆਂ।
ਆਹੋ, ਆਉਣ ਲੱਗੀ ਆ।
ਚੱਲ ਕੰਮ ਕਰ ਆ ਕੇ।
ਆਉਣ ਲੱਗੀ ਆ।
ਓ ਨੀ, ਉਹ ਤੇ ਕਿੱਦਾਂ ਬੋਲਦੀ ਅੱਖਾਂ ਕੱਢ ਕੱਢ ਕੇ।
ਨੀ ਬੜਾ ਬੋਲਦੀ, ਇੱਕ ਬੋਲਦੀ, ਇਹਦੇ ਹੱਥ ਵੀ ਬੜੇ ਚੱਲਦੇ ਈ ਇਹਦੇ।
ਤੇਰਾ ਤੇ ਮੇਰੇ ਨਾਲੋਂ ਵੀ ਔਖਾ ਲੱਗਦਾ।
ਬਹੁਤ ਔਖਾ ਈ। ਕਰ ਕੁਛ ਰੱਬ ਅੱਗੇ ਅਰਦਾਸ ਅਰਦੂਸ, ਕੋਈ ਹੀਲਾ ਕਰ। ਚੰਗਾ, ਚੱਲਦੀ ਆ ਫਿਰ ਮੈਂ।
ਆ ਲਿਆਵਾਂ ਮੈਂ ਡੋਂਗਾ?
ਉਹ ਕਾਹਦੇ ਵਾਸਤੇ?
ਸਾਗ ਧਰਨ ਲੱਗੀ ਹਾਂ।
ਹਾਏ ਹਾਏ, ਦੱਸ ਨਾ, ਇੰਨੀਆਂ ਮੈਂ ਗੱਲਾਂ ਕੀਤੀਆਂ, ਉਹ ਤੈਨੂੰ ਸੁਣੀਆਂ ਨਹੀਂ। ਇਹ ਮੇਰੀ ਕੰਨਾਂ ਵਾਲੀ ਮਸ਼ੀਨ ਘਰ ਰਹਿ ਗਈ ਆ ਤੇ ਸਾਗ ਤੈਨੂੰ ਸੁਣ ਗਿਆ ਵਾ।
ਲੈ ਆਵਾਂ ਮਤਲਬ?
ਲੈ ਆ ਨੀ, ਕੀ
ਲਿਆਈ, ਮੈਂ ਲਿਆਈ। ਪਤਾ ਨਹੀਂ ਕੀ ਕਹੀ ਜਾਣ ਡਈ ਆ।
ਬੀਬੀ, ਆ ਕੀ ਤੂੰ ਕੱਲੇ ਝਾੜੂ ਮਾਰੀ ਜਾਂਦੀ ਆ? ਮੈਂ ਤੈਨੂੰ ਕਿਹਾ ਪਾਣੀ ਪਾ ਕੇ ਮਾਂਜਾ ਮਾਰ।
ਹਾਏ ਪੁੱਤ, ਪਾਣੀ ਪਾ ਕੇ ਮਾਂਜਾ, ਪਾਣੀ ਠੰਡ ਵੇਖ ਕਿੰਨੀ, ਮੇਰੇ ਗੋਡੇ ਜੁੜਨ ਡਏ ਆ। ਪਾਣੀ 'ਚ ਕਿਤੇ ਹੱਥ ਪੈਂਦਾ ਈ? ਅੱਜ ਝਾੜੂ ਮਾਰ ਲੈਨੇ ਆ, ਕੱਢ ਲੈਨੇ ਹਫਤਾ ਪੁੱਤ।
ਕੁਛ ਨਹੀਂ ਹੁੰਦਾ ਕਿਤੇ ਤੈਨੂੰ ਠੰਡ ਲੱਗ ਚੱਲੀ ਆ, ਪਾਣੀ ਪਾ ਕੇ ਤੈਨੂੰ ਮਾਂਜਾ ਮਾਰ।
ਮਾਰਦੀ ਮਾਂਜਾ, ਕਿੱਥੋਂ ਟੱਕਰੀ ਮੈਨੂੰ ਇਹ। ਹਾਏ ਹਾਏ। ਓਏ ਫਟੇ ਮੂੰਹ ਏ। ਹਾਏ ਨੀ ਫਟੇ ਮੂੰਹ ਕਰ ਮਾਰਤੀ ਬੁੱਢੜੀ। ਆਏ ਮਰ ਗਈ ਨੀ, ਠਾ ਦੋ ਕੋਈ ਮੈਨੂੰ। ਨੀ ਮਰ ਚੱਲੀ ਬੁੱਢੜੀ।
ਮਰ ਜਾ, ਮਰਦੀ ਆ ਤੇ।
ਹਾਏ ਮੈਂ ਮਰ ਗਈ। ਆਏ। ਨੀ ਠਾ ਦੇ ਵੀਰੋ, ਕਿੱਥੇ ਆ? ਆ ਵੀਰੋ, ਆਏ।
ਹਾਏ ਨੀ ਤਾਰੋ।
ਹਾਂ।
ਨੀ ਇੰਨੀ ਠੰਡ ਚ ਪੂਲ ਪਾਰਟੀਆਂ ਕਰਦੀ ਫਿਰਦੀ ਆ।
ਨੀ ਮੇਰਾ ਚੂਲਾ ਟੁੱਟ ਚੱਲਿਆ, ਤੈਨੂੰ ਪੂਲ ਪਾਰਟੀਆਂ ਸੁੱਝਣ ਡਈਆਂ ਵਾ ਵੀ। ਚੱਕ ਮੈਨੂੰ।
ਹਾਏ ਨੀ ਹੌਲੀ ਬੋਲ, ਮੈਂ ਕੰਨਾਂ ਵਾਲੀ ਮਸ਼ੀਨ ਲਾ ਲਈ ਆ।
ਨੀ ਇੱਕ ਤੇ ਤੇਰਾ ਵੀ ਪਤਾ ਨਹੀਂ ਲੱਗਦਾ ਵੀ ਕੋਹ, ਚੱਕ।
ਜਿੰਨਾ ਤੂੰ ਉੱਚੀ ਬੋਲਣ ਡਈ, ਮੈਨੂੰ ਜਾਪਦਾ ਸੱਚੀ ਤੜਾ ਪੈਣਾ।
ਨੀ ਚੱਕ।
ਨੀ ਉਹ ਮਾਸਾ ਹੌਸਲਾ ਕਰ।
ਨੀ ਚੱਕ।
ਮੈਨੂੰ ਨਾ ਚੁਕਾ ਦੀਂ, ਹਾਏ ਤੂੰ ਚੁੱਕ।
ਫਟੇ ਮੂੰਹ ਈ।
ਹਾਏ, ਹਾਏ ਨੀ ਤਾਰੋ। ਹਾਏ। ਨੀ ਇੱਥੇ ਕਰ ਲੈ ਜਿਹੜੀ ਗੱਲ।
ਨੀ ਹੁਣ ਤੇ ਸਾਨੂੰ ਰੱਬ ਹੀ ਚੁੱਕੂਗਾ। ਮੈਂ ਇੰਨੀ ਠੰਡ ਆ। ਆਂਦੀ ਵੀ ਪਾਣੀ ਪਾ ਕੇ ਤੇ ਫੇਰ ਮਾਂਜਾ ਮਾਰ।
ਪਾਣੀ ਪਾ ਕੇ?
ਫੇਰ ਮਾਂਜਾ ਮਾਰ, ਮੈਂ ਬੁੱਢੜੀ ਠੇਰੀ ਨੀ ਮੈਂ ਡਿੱਗ ਪਈ। ਹਾਏ ਰੱਬਾ।
ਨੀ ਬੜਾ ਔਖਾ ਹੋ ਗਿਆ, ਦੱਸ ਹੁਣ ਕੀ ਕਰਾਂਗੀਆਂ?
ਨੀ ਤੂੰ ਦੱਸ ਭੈਣ ਮੇਰੀਏ, ਕੋਈ ਕੀ ਕਰਾਂ, ਮੈਂ ਤੇ ਬਹੁਤ ਦੁਖੀ ਆ। ਕੀ ਕਰਾਂ ਵੀਰੋ, ਕੁਛ ਕਰ।
ਕੁਝ ਕਰਾਂ?
ਹਾਂ।
ਤੂੰ ਐ ਕਰ, ਮੇਰੇ ਨਾਲ ਅੰਦਰ ਚੱਲ, ਤੈਨੂੰ ਇੱਕ ਗੱਲ ਦੱਸਾਂ।
ਕੀ ਗੱਲ?
ਲਾ ਆਹੀ ਲੈ ਵੀ ਸੱਲੀਆਂ ਲਾ ਚੱਲੀ ਆਏ ਨੀ, ਬਾਲਟੀ ਚੰਗੀ ਰੱਖੀ ਹੁੰਦੀ।
ਹਾਏ, ਕੀ ਗੱਲ?
ਚਲਾ ਅੰਦਰ, ਗੱਲ ਗੱਲ ਦੱਸਾਂ, ਅੰਦਰ ਆ।
ਕੀ ਗੱਲ?
ਗੱਲ ਪਰਦੇ ਦੀ ਆ।
ਨੀ ਪਰਦੇ ਦੇ ਅੰਦਰ ਲੱਗੀ, ਅੰਦਰ ਚੱਲ।
ਨੀ ਪਰਾਂ ਮਰ, ਗੱਲ ਪਰਦੇ ਵਾਲੀ ਆ, ਉਹ ਵਾਲੇ ਪਰਦੇ ਨਹੀਂ।
ਕੀ?
ਆਪਣਾ ਜਿਹੜੀ ਤੂੰ ਲਾਟਰੀ ਨਹੀਂ ਪਾਈ।
ਨੀ ਕਿਹੜੀ ਲਾਟਰੀ?
ਹੌਲੀ ਬੋਲ, ਮੈਂ ਮਸ਼ੀਨ ਲਾਈ ਕੰਨਾਂ ਦੀ।
ਹਾਂ।
ਜਿਹੜੀ ਤੂੰ ਲਾਟਰੀ ਪਾਈ ਸੀ ਉਹ ਕਰੋੜਾਂ ਵਾਲੀ।
ਕਰੋੜ ਵਾਲੀ ਲਾਟਰੀ? ਹਾਂ।
ਆਹੋ, ਕਰੋੜ ਵਾਲੀ ਲਾਟਰੀ ਤੂੰ ਪਾਈ ਸੀ ਮਾਂ, ਉਹ ਨਿਕਲ ਗਈ ਆ।
ਅੱਛਾ। ਹਾਏ, ਕੌਣ ਨਿਕਲ ਗਈ ਆ?
ਨੀ ਲਾਟਰੀ ਨਿਕਲ ਗਈ ਆ।
ਕੀ ਕਹੀ ਜੋ? ਨੀ ਕਿਹੜੀ ਲਾਟਰੀ? ਗੱਲ ਤੇ ਦੱਸ ਕੀ ਹੋਈ ਆ? ਹਾਏ ਮੈਂ ਮਰ ਜਾ, ਦੱਸ।
ਹੈ, ਲਾਟਰੀ ਨਿਕਲੀ ਓ ਤੇਰੀ।
ਮੇਰੀ ਕਰੋੜ ਦੀ ਲਾਟਰੀ?
ਆਹੋ, ਦੁਬਾਰਾ ਬੋਲ।
ਨਹੀਂ ਮੈਂ ਸੁਣ ਤੇ ਲਿਆ ਵਾ।
ਨੀ ਦੁਬਾਰਾ ਬੋਲ, ਦੁਬਾਰਾ ਬੋਲ।
ਹਾਂ। ਕਿਉਂ?
ਪਹਿਲੋਂ ਨਹੀਂ ਆਈ, ਹੁਣ ਆਈ ਆ।
ਅੱਛਾ, ਮੇਰੀ ਕਰੋੜ ਦੀ ਲਾਟਰੀ ਨਿਕਲੀ ਆ।
ਨਿਕਲੀ ਆ ਕਿ ਤੇਰੀ 1 ਕਰੋੜ ਦੀ ਲਾਟਰੀ ਨਿਕਲੀ?
ਨਹੀਂ ਦੱਸਣਾ ਨਹੀਂ ਕਿਸੇ ਨੂੰ, ਹੌਲੀ ਬੋਲ।
ਆਹੋ ਆਹੋ, ਦੱਸਣਾ ਨਹੀਂ ਆ ਕਿਸੇ ਨੂੰ ਆਪਾਂ ਵੀ ਲਾਟਰੀ ਨਿਕਲੀ ਆ।
ਅੱਧੀ ਅੱਧੀ ਕਰਾਂਗੀਆਂ।
ਅੱਧੀ ਅੱਧੀ ਕਰਾਂਗੀਆਂ ਹੈ।
ਚੱਲ ਠੀਕ ਆ ਫਿਰ।
ਦੱਸੀ ਨਾ ਕਿਸੇ ਨੂੰ, ਗੱਲ ਤੇਰੇ ਮੇਰੇ ਚ ਲਵੇ।
ਆਹੋ, ਤੇਰੇ ਮੇਰੇ ਚ ਹੀ ਆ ਕੇ ਲਾਟਰੀ ਨਿਕਲੀ ਕਰੋੜ ਦੀ ਆ।
ਆ ਕਰੋੜਾਂ ਦੀ ਆ ਤੇਰੇ ਮੇਰੇ ਚ। ਚੰਗਾ, ਧਿਆਨ ਰੱਖੀ ਆਪਣਾ।
ਹੈ, ਚੱਲ ਮੈਂ ਲੈ ਕੇ ਆਉਂਗੀ ਬੈਂਕ ਦੀ ਕਾਪੀ ਫਿਰ।
ਆ ਲੈ ਲੈ, ਦੱਸਣਾ ਨਹੀਂ ਕਿਸੇ ਨੂੰ।
ਚੱਲ ਠੀਕ ਹੈ ਮੇਰੀ ਭੈਣ। ਪੜਦਾ ਪੜਦਾ।
ਪਰਦਾ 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 ਰੱਖੀ।
ਹਾਂ, ਨਹੀਂ।
ਗੱਲ ਸੁਣ, ਟਿਕਟ ਸਾਂਭ ਕੇ ਰੱਖੀ।
ਹਾਂ, ਟਿਕਟ ਮੈਂ ਲਗਾ ਲਈ।
ਆ ਪਰਦਾ ਪਰਦਾ।
ਕੰਮ ਕਰ ਲਾਂ ਫਿਰ। ਹਾਏ
ਹਾਏ ਹਾਏ ਬੀਬੀ, ਆਹ ਕੀ ਕਰਨ ਲੱਗੇ ਜੇ? ਕੱਪੜੇ ਤੁਸੀਂ ਕਿੱਦਾਂ ਦੇ ਪਾਏ, ਤੁਹਾਨੂੰ ਠੰਡ ਲੱਗ ਜਾਣੀ। ਇੱਧਰ ਆਓ, ਮੇਰੇ ਨਾਲ ਆਓ, ਚਲੋ।
ਪੁੱਤ, ਮੈਂ ਸਫਾਈ ਕਰਦਾ।
ਉਹ ਛੱਡੋ ਸਫਾਈ, ਮੈਂ ਆਪੇ ਕਰ ਲੂੰਗੀ, ਤੁਸੀਂ ਮੇਰੇ ਨਾਲ।
ਪੁੱਤ ਨਾ ਤੇਰੇ ਹੱਥ ਦੁਖਣ ਲੱਗ ਜਾਣੇ, ਤੂੰ ਕਦੀ ਕੁਛ ਕੀਤਾ ਵਾ?
ਬੀਬੀ ਤੁਸੀਂ ਆਓ, ਆ ਰੋਟੀ ਪੱਕੀ ਆ ਗਰਮ ਗਰਮ, ਚਲੋ ਮੇਰੇ ਨਾਲ ਆਓ, ਖਾਓ। ਚਲੋ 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 ਚਲੋ, ਜਲਦੀ ਕਰੋ, ਐਵੇਂ ਥੱਕ ਜਾਓਗੇ, ਇੰਨਾ ਕੰਮ ਥੋੜੀ ਕਰੀਦਾ ਹੁੰਦਾ। ਚਲੋ ਮੇਰੇ ਨਾਲ। ਲਓ ਬੀਬੀ ਰੋਟੀ ਖਾਓ। ਆ ਘਿਓ ਘੱਟ ਤੇ ਨਹੀਂ, ਹੋਰ ਪਾਵਾਂ?
ਨਹੀਂ ਪੁੱਤ, ਵਾਧੂ ਆ।
ਚਲੋ ਖਾ ਲਓ, ਜੇ ਰੋਟੀ ਰੋਟੀ ਦੀ ਲੋੜ ਹੋਈ ਆਵਾਜ਼ ਮਾਰ ਦਿਓ। ਚੰਗਾ।
ਠੀਕ ਹੈ। ਬੱਲੇ ਤਾਰਾ ਬੱਲੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਮੇਰੀਆਂ ਭੈਣਾਂ। ਆ ਜਾ ਆ ਜਾ ਆਏ।
ਆਏ ਹਾਏ, ਨੀ ਘਿਓ ਘੱਟ ਨੀ।
ਨੀ ਬਥੇਰਾ ਈ ਡੋਲ ਡੋਲ ਪੈਣ ਡਿਆ ਹੁਣ ਤੇ।
ਓਏ ਨੀ ਲੈ ਕਿਤੇ, ਮੈਂ ਕਹਿੰਨੀ ਕਿੱਡੇ ਵਧੀਆ ਦਿਨ ਆ ਗਏ ਹੈ।
ਨਹੀਂ ਵੇਖ ਲਾ, ਤੂੰ ਤੇ ਮੇਰੀ ਜੂਨ ਸੁਧਾਰਤੀ ਹੈ।
ਸੇਵਾ ਹੋਣ ਡਈ ਆ ਪੂਰੀ।
ਮੈਂ ਨੀ ਪੂਰੀ, ਲੈ ਪਕੌੜਾ ਖਾ।
ਹਾਏ ਨੀ ਪਕੌੜੇ, ਉਹ ਵੀ ਠੰਡ ਚ।
ਨਹੀਂ ਮੈਂ ਆਨੀ ਮਾਲਿਸ਼ ਕਰ ਕਰ ਕੇ ਦੇਣ ਡਈ ਊ ਲੱਤਾਂ ਦੀ।
ਮਾਂ ਮਾਂ ਆਏ ਆਏ
ਬੀਬੀ ਜੀ ਸਿਰ ਤੇ ਨਹੀਂ ਦੁਖਦਾ? ਬੀਬੀ ਜੀ ਲੱਤਾਂ ਤੇ ਨਹੀਂ ਦੁਖਦੀਆਂ? ਹਾਏ ਮੈਂ ਮਰ ਜਾ ਨੀ, ਮੈਂ ਤੇ ਬਸ ਉੱਤ ਬਾਥਰੂਮ ਕਰਨੀ ਉੱਠਦੀ ਹੂੰ। ਸਾਰਾ ਦਿਨ ਨੀ ਮੰਜੇ ਤੋਂ ਉੱਠਣ ਦਿੰਦੀ।
ਹਾਏ ਹਾਂ,
ਸਾਰੇ ਟੱਬਰ ਦੇ ਕੱਪੜੇ ਮੈਂ ਧੋਨੀ ਆ। ਨੀ ਮੈਂ ਮਰ ਜਾ, ਕਿਤੇ ਹੱਥ ਨੀ ਲਾ ਕੇ ਵੇਖ।
ਹਾਏ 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 ਨੀ ਤੂੰ ਤੇ ਬੀਬੀ ਆਈ ਪਈ ਹੋ ਗਈ ਹੈ।
ਹਾਏ ਨੀ ਬੜਾ ਹੀ ਨਜ਼ਾਰਾ ਆਉਣ ਡਿਆ। ਚੀਅਰਸ ਤੇ ਕਰ, ਕੱਲੇ ਖਾਈ ਜਾਂਦੀ।
ਚੀਅਰਸ।
ਲੈ ਨਾ ਜਾਵੇ ਫਿਰ ਮੈਂ ਆਈ ਮੁੰਡਾ ਘੁਮਾਉਣ ਡਈ ਹਾਂ ਗਲੀ 'ਚ।
ਹਾਂ, ਤੇਰੀ ਜਿਹੜੀ ਲਾਟਰੀ ਵਾਲੀ ਸਕੀਮ ਆ ਨਾ, ਇਹ ਤੇ ਇੱਕ ਨੰਬਰ ਨਿਕਲੀ ਆ।
ਹਾਂ। ਹੈਂ, ਸੱਚੀ?
ਆਹੋ, ਵੇਖ ਲਾ। ਹੁਣ ਜੇ ਇਹਨੇ ਮੇਰੇ ਤੋਂ ਪੈਸੇ ਮੰਗੇ ਤੇ ਮੈਂ ਕੀ ਦੱਸੂੰਗੀ ਵੀ ਲਾਟਰੀ ਤੇ ਨਿਕਲੀ ਨਹੀਂ।
ਹਾਂ, ਕੀ ਦੱਸਣਾ?
ਤੂੰ ਦੱਸ ਕੀ ਦੱਸਣਾ?
ਕਾਹਦੀ ਫੋਨ ਕੀਤਾ ਵਾ? ਪਾਉਣ ਦੇ ਅਕਾਊਂਟ 'ਚ ਪਾ ਦੇ, ਪਾ ਦੇ।
ਅੱਗੇ ਦੀ ਗੱਲ ਤੋਰ।
ਆ ਗੱਲ ਤੋਰ ਤੇ ਗਾਂਹ ਪਾ ਦੇ, ਗਾਂਹ ਪਾ ਦੇ।
ਚੱਲ, ਜਿੰਨਾ ਚਿਰ ਘਿਓ ਖਾਧਾ ਜਾਂਦਾ, ਓਨਾ ਚਿਰ ਤੇ ਖਾਈਏ।
ਆ ਪਰਦਾ, ਪਰਦਾ, ਪਰਦਾ ਰੱਖਣਾ ਆ।
ਆ ਕਰਦੀ ਤੁਹਾਡੇ ਪਰਦੇ ਫਾਸ਼ ਮੈਂ। ਲੱਗ ਗਿਆ ਮੈਨੂੰ ਸਾਰਾ ਕੁਝ ਪਤਾ।
ਨਹੀਂ ਪੁੱਤ, ਘਿਓ ਵਾਧੂ, ਹੋਰ ਨਹੀਂ ਚਾਹੀਦਾ?
ਆ ਰੱਖਿਆ ਪੀਪਾ ਤੇਰੇ ਵਾਸਤੇ ਹੀ ਆ ਕਿ ਤੈਨੂੰ ਵੀ ਖਵਾਨੀ ਆ ਨਾਲ।
ਆ ਪੁੱਤ, ਮੈਂ ਤੇ ਇੱਕੋ ਹੀ ਪਕੌੜਾ
ਆ ਫੜਾ ਸਾਡਾ ਪਕੌੜਾ ਤੇ ਚੱਲ ਬਾਹਰ। ਆਇਓ ਜੀ, ਆ ਕੋਈ ਲਾਟਰੀ ਲੂਟਰੀ ਨਹੀਂ ਨਿਕਲੀ।
ਮੇਰੀ ਗੱਲ ਤੇ ਸੁਣ ਲੈ ਪੁੱਤ।
ਚੱਲ ਬਾਹਰ।
ਮੇਰੀ ਗੱਲ ਤੇ ਸੁਣ।
ਸਾਰੇ ਕੰਮ ਪਏ, ਤੂੰ ਜਿਹੜਾ ਸਾਨੂੰ ਚੱਲ।
ਮੇਰੀ ਗੱਲ ਤੇ ਸੁਣ ਲੈ।
ਮੇਰਾ ਤੇ ਪਕੌੜਾ ਹੀ ਖੋਹ ਲਿਆ ਇਹਨਾਂ ਨੇ।
ਚੱਲ ਬਾਹਰ। ਹਾਏ ਪੁੱਤ, ਮੇਰੀ ਸ਼ਦਾਈ ਬਣਾਇਆ ਸਾਨੂੰ ਜਿਹੜਾ।
ਨਾ ਬੀਬੀ, ਨਾ ਬੀਬੀ, ਤੈਨੂੰ ਸ਼ਰਮ ਨਾ ਆਈ ਸਾਡੇ ਨਾਲ ਇਹੋ ਜਿਹਾ ਕੁਛ ਕਰਦਿਆਂ?
ਏ ਪੁੱਤ, ਮੇਰੀ ਗੱਲ ਤੇ ਸੁਣ ਲੈ ਪੁੱਤ, ਕੋਈ ਗੱਲ ਨਹੀਂ ਹੋਈ।
ਬੀਬੀ, ਤੈਨੂੰ ਸ਼ਰਮ ਨਾ ਆਈ? ਉਹਨੇ ਵਿਚਾਰੀ ਨੇ ਕਦੀ ਆਟਾ ਨਹੀਂ ਗੁੰਨ੍ਹਿਆ, ਹੈਂ? ਰੋਟੀਆਂ ਲਾਹ ਲਾਹ ਹੱਥ ਸੇਕ ਲਏ।
ਬੀਬੀ, ਤੇਰੀ ਇੰਨੀ ਕਦਰ ਕੀਤੀ, ਪਰ ਤੂੰ ਨਾ ਕਦੀ ਸਾਡਾ ਮੁੱਲ ਪਾਇਆ।
ਜਾ ਨੀ ਕੰਮ ਕਰ ਜਾ ਕੇ, ਤੂੰ ਤੇ ਮੇਰਾ ਪਕੌੜਾ ਵੀ ਖੋਹ ਲਿਆ, ਸ਼ਰਮ ਤੈਨੂੰ ਆਉਣੀ ਚਾਹੀਦੀ।
ਨੀ ਚੁੱਪ ਕਰ ਪੁੱਤ, ਮੇਰੀ ਗੱਲ ਤੇ ਸੁਣ ਲਓ ਵੀ।
ਉਹ ਹੁਣ ਕੀ ਸੁਣਨ ਵਾਲਾ ਰਹਿ ਗਿਆ?
ਵੇ ਪੁੱਤ ਸੁਣ ਲੈ ਮੇਰੀ ਭੈਣ ਦੀ ਗੱਲ, ਠੀਕ ਕਹਿਣ ਡਈ ਆ। ਅੱਗੇ ਉਹਨੇ ਤੇਰੀ ਨਾਤਨੀ ਨੇ ਮੇਰਾ ਪਕੌੜਾ ਵੀ ਖੋਹ ਲਿਆ ਵਾ।
ਤੂੰ ਚੁੱਪ ਕਰ ਜਾ, ਤੈਨੂੰ ਬਣਾ ਦੂੰਗੀ ਪਕੌੜੇ, ਗੱਲ ਤੇ ਕਰ ਲੈਣ ਦੇ।
ਕਰ, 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 ਕਰ।
ਪੁੱਤ ਮੇਰੀ ਸੁਣ, ਤੂੰ ਆਹਨਾ ਵਾ ਵੀ ਮੇਰੀ ਵਹੁਟੀ ਨੇ ਕਦੀ ਆਟਾ ਨਹੀਂ ਗੁੰਨ੍ਹਿਆ ਤੇ ਤੈਨੂੰ ਆਟਾ ਗੁੰਨ੍ਹ ਗੁੰਨ੍ਹ ਰੋਟੀਆਂ ਖਵਾਈਆਂ, ਤੇ ਜਿਹੜਾ ਮੈਂ ਇੰਨੇ ਸਾਲ ਹੋ ਗਏ ਇਹਦੀ ਸੇਵਾ ਕਰਨ ਡਈ, ਉਹ ਨਾ ਤੈਨੂੰ ਦਿਖੀ?
ਨਾ ਦਿਖੀ।
ਆ ਮਹੀਨਾ ਤੈਨੂੰ ਦਿਖ ਗਿਆ ਵਾ, ਮਹੀਨਾ ਹੋ ਗਿਆ ਇਹਨੇ ਮੇਰੀ ਸੇਵਾ ਕੀਤੀ ਆ। ਸੇਵਾ ਪੁੱਤ ਤੁਸੀਂ ਮੇਰੀ ਨਹੀਂ ਕੀਤੀ, ਆ ਮੇਰੀ ਲਾਟਰੀ ਵਾਲੇ ਪੈਸੇ ਦੀ ਕੀਤੀ ਆ।
ਕੀਤੀ ਆ।
ਹਨਾ, ਉਹ ਆਉਣਾ ਵਾ, ਉਹਦੇ ਪਿੱਛੇ ਤੁਸੀਂ ਮੇਰੀ ਸੇਵਾ ਕੀਤੀ। ਹਾਂ। ਸੇਵਾ ਕੀਤੀ।
ਹੋਰ ਐਵੇਂ ਥੋੜਾ ਇਹਨੇ ਮੈਨੂੰ ਪਕੌੜਾ ਦਿੱਤਾ।
ਆਹੋ, ਉਹ ਗੱਲ, ਘਰੋਂ ਨਿਕਲ ਜਾਓ, ਮੈਂ ਨਹੀਂ ਜਾਂਦੀ ਘਰੋਂ।
ਨਾ ਜਾਣਾ।
ਠੀਕ ਆ, ਪਰ ਇੱਕ ਲਾਟਰੀ ਹੈਗੀ ਆ ਜਿਹੜੀ ਮੈਂ ਤੁਹਾਨੂੰ ਦਿੱਤੀ ਆ, ਤੇ ਹੁਣ ਮੈਂ ਉਹ ਵੀ ਲਾਟਰੀ ਆਪਣੀ ਵਾਪਸ ਲਊਂਗੀ।
ਉਹ ਕਿਹੜੀ?
ਕਿਹੜੀ ਲਾਟਰੀ?
ਉਹ ਤੇ ਘਰ, ਜਿਹਦੀ ਤੁਸੀਂ ਕਦਰ ਨਹੀਂ ਕਰਦੇ। ਇਹ ਘਰ ਮੇਰਾ ਆ, ਸਮਝ ਲੱਗੀ? ਤੇ ਮੈਂ ਤੁਹਾਨੂੰ ਦਿੱਤਾ ਆ ਰਹਿਣ ਨੂੰ। ਇਸ ਕਰਕੇ ਹੁਣ ਘਰੋਂ ਮੈਂ ਨਹੀਂ ਜਾਊਂਗੀ, ਤੂੰ ਜਾਏਂਗੀ। ਚਲੋ ਨਿਕਲੋ ਦੋਵੇਂ ਜਣੇ ਮੇਰੇ ਘਰ ਚੋਂ ਬਾਹਰ, ਮੈਨੂੰ ਨਹੀਂ ਚਾਹੀਦੇ ਤੁਸੀਂ।
ਨਿਕਲ। ਚਲੋ ਮੈਂ ਪਕੌੜੇ ਬਣਾ ਕੇ ਖਾਨੀ ਆ।
ਨਹੀਂ ਖਾਣੇ ਆ ਪਕੌੜੇ। ਨਿਕਲੋ ਮੇਰੇ ਘਰ ਚੋਂ ਬਾਹਰ।
ਬੀਬੀ, ਮਜ਼ਾਕ।
ਆ ਕਿੱਥੇ ਉਂਗਲਾਂ ਕਿੱਥੇ ਸੜੀਆਂ? ਸੜੀਆਂ ਹੀ ਨਹੀਂ।
ਮਜ਼ਾਕ, ਮਜ਼ਾਕ,
ਮਜ਼ਾਕ ਕਰਨ ਡਏ।
ਤਾਰੋ, ਮਜ਼ਾਕ।
ਹਾਂ ਬੀਬੀ, ਘਿਓ ਤੇ ਤਰਨ ਜਾਣਾ ਦਾਲ ਦੇ। ਆ ਜਾ, ਆ ਜਾ।
ਪਕੌੜੇ ਖਵਾਓਗੇ ਨਾ?
ਓਏ, ਇਹਨੂੰ ਖਵਾ ਦੇ ਪਕੌੜਾ।
ਆ ਜਾ, ਪਕੌੜੇ ਖਾਈਏ, ਪਕੌੜੇ। ਆ ਜਾ।